ਲਓ ਵੀਰ ਜੀ, ਅੱਜ ਆਪਾਂ ਫਿਰ ਤੁਹਾਡੇ ਰੂਬਰੂ ਕੋਈ ਨਾ ਕੋਈ ਨਵੀਂ ਵੀਡੀਓ ਲੈ ਕੇ ਹੁੰਦੇ ਰਹੇ ਹਾਂ ਤੇ ਅੱਜ ਫਿਰ ਹੋ ਰਹੇ ਹਾਂ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਹੀਰਕੇ ਤੇ ਉੱਥੋਂ ਦੇ ਜੋ ਆਪਾਂ ਮੰਨ ਕੇ ਚੱਲ ਸ਼ੋਰੂਮ ਦੇ ਮਾਲਕ ਨੀਲਮ ਚੁੱਗ ਦੇ ਨਾਲ ਮੁਲਾਕਾਤ ਕਰਾ ਰਹੇ ਹਾਂ। ਹੋਰ ਨਹੀਂ ਬਸ, ਕੀ ਹਾਲ ਵੀਰ ਜੀ?
ਵਧੀਆ ਜੀ, ਵਧੀਆ, ਬਿਲਕੁਲ ਵਧੀਆ ਜੀ।
ਵਧੀਆ ਸਾਰੇ?
ਹਾਂਜੀ ਹਾਂਜੀ, ਬਿਲਕੁਲ ਵਧੀਆ ਜੀ।
ਪਰਿਵਾਰ ਵਧੀਆ?
ਹਾਂਜੀ।
ਠੀਕ ਹੈ। ਨੀਲਮ ਜੀ, ਆਪਾਂ ਤੁਹਾਡੇ ਬਾਰੇ ਬਹੁਤ ਨਾਮ ਸੁਣਿਆ ਵੀ ਤੁਹਾਡਾ ਹੀਰਕੇ ਵਿੱਚ ਸ਼ੋਰੂਮ ਹੈ, ਤੇ ਜਾਣਕਾਰੀ ਤਾਂ ਚੱਲ ਤੁਸੀਂ ਦੱਸਣੀ ਹੈ, ਅਸੀਂ ਤਾਂ ਸਵਾਲ ਹੀ ਕਰਨੇ ਆ, ਹਨਾ?
ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ।
ਤੇ ਤੁਸੀਂ ਇਹ ਦੱਸੋ ਪਹਿਲਾਂ ਤਾਂ ਵੀ ਆਪਣੇ ਜਿਹੜੀ ਚੀਜ਼ ਸ਼ੋਰੂਮ ਦੇ ਉਪਲਬਧ ਹੈ ਉਹ ਕਿਹੜੀ ਕਿਹੜੀ ਹੈ?
ਆਪਣੇ ਕੋਲ ਇਲੈਕਟ੍ਰੋਨਿਕ ਦਾ ਸਮਾਨ ਹੈ ਜੀ, ਫਰਨੀਚਰ ਦਾ ਜੀ, ਮੋਬਾਈਲ ਵਗੈਰਾ ਨੇ, ਸਭ ਤੋਂ ਸਸਤੇ ਰੇਟਾਂ ਤੇ ਨੇ।
ਹਾਂਜੀ ਹਾਂਜੀ ਹਾਂਜੀ। ਸਸਤੇ ਹੁੰਦੇ ਜੀ?
ਹਾਂਜੀ, ਬਿਲਕੁਲ ਸਸਤੇ ਨੇ।
ਠੀਕ ਹੈ ਜੀ। ਅੱਛਾ, ਆਪਾਂ ਨੂੰ ਮਾੜਾ ਜਿਹਾ ਤੁਰ ਫਿਰ ਕੇ ਵਿਖਾ ਸਕਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ, ਚਲੋ ਜੀ।
ਲਓ ਜੀ, ਤੋਂ ਪਹਿਲਾਂ ਆਪਾਂ ਸਟਾਰਟ ਕਰੀਏ।
ਆਹ ਦੇਖੋ ਜੀ, ਸਭ ਤੋਂ ਪਹਿਲਾਂ ਤੁਸੀਂ ਕੂਲਰ ਦੇਖੋ, ਗਰਮੀਆਂ ਦਾ ਤੋਹਫਾ ਜੀ।
ਹਾਂਜੀ
ਇਹ ਆਮ ਤੁਸੀਂ ਕਿਸੇ ਵੀ ਦੁਕਾਨ ਤੇ ਜਾਓਗੇ, ਤੁਹਾਨੂੰ ਇਹ 7-8 ਹਜ਼ਾਰ ਦੀ ਰੇਂਜ 'ਚ ਮਿਲੂ।
ਹਾਂਜੀ
ਇਹ ਆਪਣੇ ਕੋਲੇ 4500 ਤੋਂ 5000 ਦੀ ਰੇਂਜ 'ਚ ਨੇ ਜੀ, ਸਿਰਫ 4500 5000।
ਹਾਂਜੀ। ਸਿਰਫ 4500 5000 ਜੀ? ਠੀਕ ਹੈ ਜੀ, ਇੰਨਾ ਸਸਤਾ?
ਇੱਕ ਆਹ ਹੈ ਜੀ, ਹਾਂਜੀ, ਇੱਕ ਪਲਾਸਟਿਕ ਦਾ ਜੀ।
ਤੁਸੀਂ ਕੈਮਰੇ ਅੱਗੇ ਗੱਲ ਕਰ ਰਹੇ ਹੋ?
ਆਹਾ, ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ, ਆਪਾਂ ਤੁਹਾਡੇ ਬਿਲਕੁਲ ਰੂਬਰੂ ਹਾਂ ਜੀ। ਇੱਕ ਆਹ ਹੈ ਜੀ, ਇਹ ਤੁਹਾਨੂੰ 6500 ਦਾ ਪਲਾਸਟਿਕ ਦਾ ਕੂਲਰ ਤੁਹਾਨੂੰ ਕਿਤੇ ਨਾ ਮਿਲੂਗਾ, ਸਾਰੇ ਪੰਜਾਬ 'ਚ ਭੱਜ ਲਓ ਜੀ, ਕਿੱਥੇ ਮਰਜ਼ੀ ਵਗ ਜਾਓ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਆ ਸੋਫੇ ਸੈੱਟ ਪਏ ਆ ਜੀ ਆਪਣੇ ਕੋਲੇ, ਅੱਗੇ ਆ ਜਾਓ, ਅੱਗੇ ਆਓ ਜੀ।
ਹਾਂਜੀ। ਅੱਗੇ।
ਆਹ ਗੱਦੇ ਆ ਜੀ, ਗੱਦੇ ਆਮ ਤੁਹਾਡੇ ਤੋਂ ਤੁਹਾਨੂੰ ਕਿਤੇ ਵੀ ਜਾਓਗੇ ਤੁਹਾਨੂੰ 2500 3000 ਚ ਜਮਾ ਦੇਸੀ ਦੇਣਗੇ, ਵਧੀਆ ਤੁਹਾਨੂੰ 5000 55।
ਹਾਂਜੀ ਹਾਂਜੀ
ਇਹ ਸਭ ਤੋਂ ਵਧੀਆ 4000 ਤੇ 3500 ਚ 5 ਸਾਲਾਂ ਦੀ ਗਾਰੰਟੀ ਦੇ ਨਾਲ ਜੀ, ਬਿਲਕੁਲ ਗਾਰੰਟੀ ਨਾਲ ਹੈ ਜੀ, ਬਿਲਕੁਲ ਜੀ।
ਹਾਂਜੀ ਹਾਂਜੀ। ਗਰੰਟੀ ਦੇ ਰਹੇ ਹੋ 2500 3000 ਚ?
ਆਹ ਕੁਰਸੀਆਂ ਆ ਗਈਆਂ 3 ਸਾਲ ਦੀ ਗਾਰੰਟੀ ਦੇ ਨਾਲ।
ਠੀਕ ਹੈ ਜੀ। ਹਾਂਜੀ
ਇਹ ਸਭ ਤੋਂ ਵਧੀਆ ਕੁਰਸੀਆਂ ਨੇ ਜੀ, 3 ਸਾਲ ਚ ਕੁਝ ਵੀ ਹੋਊਗਾ, ਟੁੱਟ ਗਈ, ਭੱਜ ਗਈ, 4 ਸਾਲ ਵੀ ਤੁਹਾਨੂੰ ਗਾਰੰਟੀ ਹੈ ਜੀ।
ਹਾਂਜੀ।
ਇਹ ਕੁਝ ਵੀ ਹੋ ਗਿਆ, ਇਹ ਤੁਹਾਨੂੰ 250 ਤੋਂ ਲੈ ਕੇ 350 ਤੱਕ ਦੀ ਕੁਰਸੀ ਮਿਲੇਗੀ ਜੀ।
ਠੀਕ ਹੈ, ਟੋਟਲ ਕੁਆਲਿਟੀ ਜਿਵੇਂ ਯਾਨੀ ਕਿ।
ਹਾਂਜੀ, ਆਮ ਤੁਹਾਨੂੰ ਇਹ 600 700 ਤੋਂ ਘੱਟ ਕੋਈ ਨਹੀਂ ਦਿੰਦਾ ਜੀ ਕੁਰਸੀ।
ਠੀਕ ਹੈ ਜੀ। ਲਓ ਵੀਰੋ, ਦਰਸ਼ਕੋ ਵੇਖੀ ਜਾਓ, ਜਿਹੜੀ ਬਾਜ਼ਾਰ ਦੇ ਵਿੱਚ ਆਪਾਂ ਸ਼ਹਿਰਾਂ 'ਚ ਜਾਂਦੇ ਆ ਨਾ ਸ਼ੋਰੂਮਾਂ ਤੇ, ਜਿਹੜੀ 6-6 7-7 ਦਾ ਕੂਲਰ।
ਹਾਂਜੀ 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 ਹਾਂਜੀ। ਬਾਕੀ ਵਿਆਹ ਦਾ ਜਿੰਨਾ ਵੀ ਵਿਆਹ ਸ਼ਾਦੀ ਵਾਸਤੇ ਜਿੰਨਾ ਵੀ ਅਸੀਂ ਵਿਆਹ ਸ਼ਾਦੀ ਦਾ 50,000 ਚ ਸਾਰਾ ਕੁਝ ਹੀ ਐਡਜਸਟ ਕਰ ਦਿੰਦੇ ਆ, ਬੈੱਡ, ਸੋਫੇ, ਗੱਦੇ, ਕੂਲਰ, ਵਾਸ਼ਿੰਗ ਮਸ਼ੀਨ, ਮਤਲਬ ਵਿਆਹ ਦਾ ਜਿੰਨਾ ਵੀ ਸਮਾਨ ਹੈ ਸਾਰਾ ਅਸੀਂ 50 51,000 ਚ ਸਾਰਾ ਪੂਰਾ ਓਕੇ ਕਰ ਦਿੰਦੇ।
ਹਾਂਜੀ ਹਾਂਜੀ। ਕੁੱਲ 50 55 ਜੀ।
ਹਾਂਜੀ ਹਾਂਜੀ, 51,000, ਮੈਂ ਕਹਿੰਦਾ ਜੀ 51,000 ਚ ਕਹਿੰਦੇ ਕਮਾਉਂਦੇ ਜੀ।
ਲੋਕ ਤਾਂ ਵੀਰੇ 2.5-2.5 ਲੱਖ ਲਾ ਆਉਂਦੇ ਘਰ। ਅੱਛਾ ਜੀ।
ਹਾਂਜੀ।
ਚਲੋ ਵੀਰ ਹੋਰ ਦਿਖਾਉਂਦੇ ਆ। ਵੇਖੋ ਵੀਰ, ਜਿਹੜੇ 6-6 7 ਦੇ ਕੂਲਰ ਆ ਜਾਂ ਵੀਰ ਨੇ ਦੱਸਿਆ 2500 ਦੇ।
ਆਹ ਅਲਮਾਰੀ ਆ ਗਈ ਜੀ, ਇਹ ਤੁਹਾਨੂੰ ਕਿਤੇ ਵੀ 10,000 ਤੋਂ ਘੱਟ ਮਾਰਕੀਟ 'ਚ ਨਹੀਂ ਮਿਲਦੀ, ਇਹ ਆਪਣੇ ਕੋਲੇ ਸਿਰਫ 7500 ਰੁਪਏ ਦੀ।
ਲੋ ਵੀਰ ਵੇਖੋ ਵੀਰ, 10,000 ਵੀ ਵੀਰ ਕਹਿ ਰਿਹਾ ਵੀ ਮਾਰਕੀਟ 'ਚ ਨਹੀਂ ਮਿਲਣੀ ਤੇ ਇੱਥੇ 7500 'ਚ ਮਿਲ ਰਹੀ ਹੈ।
ਹਾਂਜੀ ਹਾਂਜੀ। ਆਹ ਅਲਮਾਰੀ ਦੇਖੋ ਜੀ। ਹਾਂਜੀ ਹਾਂਜੀ। ਆਹ ਅਲਮਾਰੀ ਦੇਖੋ, ਤੁਹਾਨੂੰ ਆਮ 7 ਫੁੱਟੀ ਮਿਲੂਗੀ, 8 ਫੁੱਟੀ ਦੇਖੋ ਜੀ, ਛੱਤ ਦੇ ਨਾਲ ਲੱਗਣ ਵਾਲੀ ਹੋਈ ਪਈ ਹੈ।
ਹਾਂਜੀ। ਠੀਕ ਹੈ। ਹਾਂਜੀ।
ਮਾਰੋ ਨਿਗਾਹ ਜੀ, ਦੇਖੋ, ਇਹ 8.5 8 ਫੁੱਟ ਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ।
ਇਹ ਤੁਹਾਨੂੰ ਆਮ ਮਾਰਕੀਟ 'ਚ 16 17,000 ਦੀ ਮਿਲੂ, ਆਪਣੇ ਕੋਲੇ ਸਿਰਫ ਇਹ 11,500 ਦੀ।
ਠੀਕ ਹੈ ਜੀ।
ਹਾਂ ਜੀ। ਪੇਟੀ ਆ ਜਾਓ ਜੀ, ਇਹ 6500 ਦੀ ਜੀ।
ਹਾਂਜੀ, ਅੱਧੇ ਕੈਮਰਾ ਵੀਰੇ ਮਾਰੇ ਮਾੜਾ।
ਹਾਂਜੀ ਹਾਂ, 6500 ਦੀ ਪੇਟੀ ਹੈ ਜੀ।
ਹਾਂਜੀ।
ਇਹ ਤੁਹਾਨੂੰ ਕਿਤੋਂ ਵੀ ਲਾਉਂਗੇ ਸ਼ਹਿਰ ਚ 8.5 9000 ਦੀ ਮਿਲੂ। 6500 ਦੀ, weight ਵੀ ਪੂਰਾ ਜੀ।
ਠੀਕ ਹੈ ਜੀ।
ਇੱਕ ਨੰਬਰ ਮਾਲ ਹੈ ਜੀ ਜਮਾਂ।
ਠੀਕ ਹੈ ਜੀ। ਕੰਪਨੀ ਦਾ ਮਾਲ।
ਰੰਗ ਦੀ ਸਾਰੀ ਉਮਰ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
ਹਾਂ ਜੀ, ਲੋਕਰ ਵੀ ਵਿੱਚ ਬਣੇ ਹੋਏ ਆ ਜੀ ਪੂਰੇ।
ਹਾਂਜੀ ਹਾਂਜੀ, ਵਿੱਚੋਂ ਮਾੜਾ ਦਿਖਾਇਓ ਜੀ।
ਆਹ ਦੇਖੋ ਜੀ, ਵਿੱਚ ਲੋਕਰ ਵੀ ਬਣਿਆ ਜੀ, ਅੰਦਰ ਉਹ ਵੀ ਰੰਗ ਕਰਿਆ, ਬਾਹਰੋਂ ਵੀ ਕਰਿਆ ਜੀ। ਰੰਗ ਦੀ ਸਾਰੀ ਉਮਰ ਦੀ ਗਾਰੰਟੀ ਹੈ ਜੀ, ਜਿੰਨਾ ਚਿਰ ਬੰਦਾ ਜਾਊਗਾ ਰੰਗ ਉਹ ਦਾ ਉਹ ਹੀ ਰਹੂਗਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਐਡੀ ਲੰਬੀ ਗਾਰੰਟੀ, ਲਾਈਫ ਟਾਈਮ ਹੀ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ।
ਆਹ ਤੁਹਾਨੂੰ ਦਿਖਾਈਏ ਜੀ LCD ਦਾ, ਇਹ ਕਿਤੋਂ ਨਹੀਂ ਮਿਲਦਾ ਜੀ ਤੁਹਾਨੂੰ ਇਹੋ ਜਿਹਾ।
ਹਾਂਜੀ। ਠੀਕ।
ਲਾਈਟਾਂ ਵੀ ਜਗਦੀਆਂ ਇਹਨਾਂ ਦੀਆਂ, ਉੱਪਰ ਲੱਗੀਆਂ ਹੋਈਆਂ ਜੀ।
ਹਾਂਜੀ।
ਤੇ ਇਹ LCD ਵਾਸਤੇ ਸਪੈਸ਼ਲ ਹੈ ਜੀ, 8 ਫੁੱਟਾ ਇਹ।
ਹਾਂਜੀ।
ਇਹ ਤੁਹਾਨੂੰ ਮਿਲੇਗਾ ਸਿਰਫ 8,500 ਚ। ਮਾਰਕੀਟ ਰੇਟ ਇਹਦਾ 12 ਤੋਂ 13,000 ਹੈ ਜੀ। ਇਹ ਤੁਹਾਨੂੰ 8,500 ਦਾ ਅਵੇਲੇਬਲ ਹੈ ਜੀ ਆਪ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ,
ਲੋ ਵੀਰੋ ਦਰਸ਼ਕੋ, ਤੁਹਾਨੂੰ ਦੱਸ ਰਹੇ ਹਾਂ ਸਾਰੀ ਚੀਜ਼ ਜਿੰਨੀ ਤੁਸੀਂ ਬਾਜ਼ਾਰਾਂ 'ਚੋਂ ਖਰੀਦਦੇ ਹੋ ਉਸ ਰੇਟ ਦੇ ਨਾਲੋਂ ਵੀ 2-3 ਹਜ਼ਾਰ ਰੁਪਈਆ ਘੱਟ ਹੈ।
ਹਾਂ ਜੀ,
ਵੀਰ ਜੀ ਨਾਲ ਅਸੀਂ ਗੱਲ ਕਰੀ, ਤੁਸੀਂ ਕੈਮਰੇ ਅੱਗੇ ਗੱਲ ਕਰ ਰਹੇ ਹੋ ਵੀ ਕਿਸੇ ਵੀ ਝੂਠ ਵਾਲੀ ਗੱਲ ਕੋਈ ਨਹੀਂ, ਤੁਸੀਂ ਇੱਥੇ ਆਣ ਕੇ ਖੁਦ ਲੈ ਸਕਦੇ ਹੋ।
ਮੈਂ ਕਹਾਂ ਜੀ ਬਿਲਕੁਲ ਜੀ, ਹਾਂ ਜੀ, ਹਾਂ।
ਤੇ ਵੀਰ ਜੀ, ਜਿਹੜਾ ਆਹ ਤੁਹਾਡੇ ਅੱਗੇ ਆਪਣੇ ਸੀਸਾ ਪਿਆ ਹੈਗਾ ਇਹ
ਇਹ ਸਿਰਫ 2300 ਰੁਪਏ ਦਾ ਜੀ, ਕੁੱਲ ਹੀ 2300 ਰੁਪਏ ਦਾ ਜੀ।
ਕੋਲੀ। ਠੀਕ ਹੈ ਜੀ।
ਹਾਂ ਜੀ, ਇਹ ਗੋਦਾਮ ਭਰੇ ਪਏ ਆ ਜੀ ਵਾਧੂ ਮਾਲ।
ਵੇਖੋ ਵੀਰੇ, ਸੀਸਾ ਬਹੁਤ ਵੱਡਾ, 7-8 ਫੁੱਟ ਦਾ, 7 ਫੁੱਟ ਦੀ ਲੈਂਥ ਹੈ ਤੇ ਫੁੱਟ ਡੂਢ ਚੌੜਾ ਵੀ।
ਹਾਂ ਹਾਂ ਜੀ,
ਚਲੋ ਕੋਈ ਤੁਹਾਨੂੰ ਪਤਾ ਹੀ ਜਿਵੇਂ ਤਿਆਰ ਹੋਣ ਦੇ ਸਿਸਟਮ ਸਾਰਾ ਪਿਆ। ਤੇ ਆਹ ਵੀਰ ਜੀ ਟੇਬਲ।
ਇਹ ਟੇਬਲ ਤੁਹਾਡੇ ਵਾਸਤੇ, ਇਹ ਪਾਰਟੀਕਲ ਬੋਰਡ ਦਾ ਪੂਰਾ ਵਧੀਆ ਬਣਿਆ ਹੋਇਆ ਜੀ। ਇਹ ਨਹੀਂ ਹੈਗਾ ਵੀ ਦੇਸੀ ਬੋਰਡ ਹੈ।
ਹਾਂਜੀ।
ਜੇ ਦੇਸੀ ਬੋਰਡ ਦਾ ਤਾਂ 1500 ਦਾ ਮਿਲ ਜਾਂਦਾ ਜੀ, ਇਹ 2500 ਰੁਪਏ ਦਾ, ਆਮ ਮਾਰਕੀਟ ਰੇਟ ਦਾ 4000 ਰੁਪਏ।
ਹਾਂਜੀ। ਠੀਕ ਹੈ ਜੀ।
ਹਾਂ ਜੀ,
ਉਹ ਹਰ ਰੇਟ ਹੀ ਮੰਨ ਕੇ 2000 2500 ਕਮ ਹੈ।
ਮੈਂ ਕਹਾਂ ਜੀ ਕਮਾਈ 150 ਕਰਦੇ ਆ, ਮਾਲਕ ਦੇ ਦਿੱਤੇ ਵਾਧੂ ਹੈ ਜੀ।
ਠੀਕ ਹੈ ਜੀ, ਸਮਝ ਗਏ ਸਰ। ਠੀਕ ਹੈ ਜੀ।
ਹਾਂ ਜੀ,
ਵੀ ਤੁਸੀਂ ਮੈਂ ਕਿਹਾ ਘੱਟ ਮਾਰਜਨ ਰੱਖ ਕੇ ਸਮਾਨ ਦੇਈ ਜਾ ਰਹੇ ਹੋ। ਠੀਕ ਹੈ ਜੀ।
ਹਾਂ ਜੀ, ਹਾਂ ਜੀ, ਹਾਂ ਜੀ। ਇੱਕ ਆ ਬੱਚਿਆਂ ਵਾਲੀਆਂ ਅਲਮਾਰੀਆਂ ਆ ਗਈਆਂ ਜੀ ਛੋਟੀਆਂ।
ਠੀਕ ਹੈ। ਹਾਂਜੀ, ਜਿਵੇਂ ਕਿਤਾਬਾਂ ਕਤੂਬਾਂ ਰੱਖ ਲਿਆ ਨਾ, ਜਿਵੇਂ ਜੁੱਤੀਆਂ ਵੀ ਆਪਾਂ ਐਂ ਰੱਖ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ, ਹੁਣ ਮੇਰੇ ਹਾਈਟ 6 ਫੁੱਟ ਹੈ ਜੀ, ਮੈਥੋਂ ਕਿੰਨੀ ਛੋਟੀ ਹੈ ਇਹ, 4 ਫੁੱਟ ਦੇ ਕਰੀਬ ਹੈ ਜੀ।
ਹਾਂਜੀ, ਸਹੀ ਗੱਲ ਹੈ ਜੀ। 4 ਫੁੱਟ ਦੀ। ਹਾਂਜੀ।
ਅੰਦਰ ਪੂਰੇ ਖਾਨੇ ਵੀ ਦੇਖ ਲਓ ਜੀ, ਅੰਦਰ ਬਾਹਰੋਂ ਨਿਗਾਹ ਪੂਰੇ ਖਾਨੇ ਬਣੇ ਹੋਏ ਆ ਜੀ।
ਠੀਕ ਹੈ ਜੀ। 4 5 6 ਖਾਨੇ ਬਣੇ ਆ।
ਹਾਂ ਜੀ, ਪੂਰੀ ਵਧੀਆ ਜੀ।
ਠੀਕ ਹੈ ਜੀ।
ਇਹ ਸਿਰਫ 2500 ਦੀ ਹੈ ਜੀ। ਤੇ ਜੇ ਆਮ ਤੁਸੀਂ ਘਰੇ ਵੀ ਬਣਾਉਣ ਲੱਗੇ ਨਹੀਂ, ਲੇਬਰ ਹੀ ਮਿਸਤਰੀ 2500 ਮੰਗ ਲੈਂਦਾ ਜੀ।
ਠੀਕ ਹੈ ਜੀ। ਹਾਂਜੀ, ਲੈ ਜਾਂਦਾ ਜੀ ਵੀਰ, ਸਹੀ ਗੱਲ ਹੈ।
ਪਾਰਟੀਕਲ ਬੋਰਡ ਲੱਗਿਆ ਪੂਰਾ ਵਧੀਆ ਜੀ।
ਠੀਕ ਹੈ ਜੀ।
ਹਾਂ ਜੀ। ਪੱਖੇ ਆ ਜਾਓ ਜੀ, ਪੱਖੇ ਕੈਂਟ ਕੰਪਨੀ ਦੇ ਆਹ ਪਏ ਛੱਤ ਵਾਲੇ ਜੀ।
ਲਓ। ਹਾਂਜੀ। ਠੀਕ ਹੈ ਜੀ।
ਇਹ ਸਿਰਫ 1320 ਰੁਪਏ ਦਾ ਜੀ। ਤੁਸੀਂ ਕਿਤੇ ਮਰਜ਼ੀ 2 ਸਾਲਾਂ ਦੀ ਫੁੱਲ ਗਾਰੰਟੀ, ਕੈਂਟ ਕੰਪਨੀ ਤੁਸੀਂ ਸੁਣੀ ਹੋਊ ਜੀ।
ਠੀਕ ਹੈ ਜੀ।
ਪੂਰਾ 1320 ਰੁਪਏ ਦਾ ਜੀ।
ਠੀਕ ਹੈ ਜੀ।
ਹਾਂ ਜੀ, ਮੈਂ 1750, 1700 ਤੋਂ ਘੱਟ ਕੋਈ ਨਹੀਂ ਦਿੰਦਾ ਜੀ।
ਤੇ ਬਾਹਰ ਬਾਜ਼ਾਰ 'ਚ ਕਿੰਨੇ ਦਾ ਤੁਸੀਂ? 1750। ਸਵਾਰ ਕੇ ਦੇਖ ਲਓ।
ਆਹ ਮੈਂ ਕਿਹਾ ਜੀ ਕਮਾਲ ਹੈ ਜੀ, ਲਿਖਤ ਬਾਵਾ ਵਾਹ ਜੀ, ਵੀਡੀਓ ਕੈਮਰੇ ਸਾਹਮਣੇ ਬਣੇ।
ਅੱਛਾ, ਠੀਕ ਹੈ। ਦੇਖੋ ਵੀਰੋ, ਹਰ ਇੱਕ ਚੀਜ਼ ਦੇ ਮਗਰ ਤੁਹਾਨੂੰ ਦੱਸਿਆ ਹੈਗਾ ਵੀ ਜੇ 1000 1500 ਵਾਲੀ ਹੁੰਦੇ 500-600, ਵੱਡੀ ਚੀਜ਼ ਦੇ ਮਗਰ 3-4 ਹਜ਼ਾਰ ਦਾ ਫਰਕ ਹੈ।
ਹਾਂ ਜੀ, ਹਾਂ, ਆਹ 1120 ਰੁਪਏ ਜੀ। ਇਹ 1120 ਰੁਪਏ ਜੀ ਪੱਖਾ ਰਾਜਦੂਤ ਦਾ, 2 ਸਾਲਾਂ ਦੀ ਗਾਰੰਟੀ ਇਹਦੀ ਵੀ ਹੈ ਜੀ, ਫੁੱਲ ਬਟਨ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਇਹ ਫੈਂਸੀ ਪੱਖਾ ਹੋਊਗਾ ਜੀ।
ਹਾਂਜੀ ਹਾਂਜੀ ਫਰੈਂਡਸ, ਹਾਂ ਜੀ,
ਠੀਕ ਹੈ ਜੀ। ਠੀਕ ਹੈ ਜੀ। ਅੱਗੇ ਵੀਰ ਜੀ।
ਹਾਂ ਜੀ। ਇੱਕ ਆ ਬੱਚਿਆਂ ਵਾਲੀਆਂ ਕੁਰਸੀਆਂ ਆ ਗਈਆਂ ਜੀ।
ਹਾਂਜੀ, ਛੋਟੇ ਬੱਚਿਆਂ ਨੂੰ।
ਇਹ ਆਮ ਸ਼ਹਿਰੋਂ ਤਾਂ ਦੇਖੋ ਜੀ, ਕਿਤੇ ਵੀ ਲਓਗੇ ਸ਼ੋਰੂਮ ਤੇ ਜਿੱਦੇ ਤਕੜੇ ਜਾਓਗੇ 300 250।
ਹਾਂਜੀ।
ਇਹ ਸਿਰਫ 180 ਰੁਪਏ ਦੀ ਕੁਰਸੀ ਹੈ।
ਇੱਕ।
ਹਾਂਜੀ, 180 ਰੁਪਏ।
ਠੀਕ ਹੈ।
ਹਾਂਜੀ।
ਚਾਰ ਛੇ, ਪੰਜ ਛੇ ਕੁਰਸੀਆਂ ਇੱਕ ਮੰਨ ਕੇ ਸੈੱਟ 'ਚ ਹੈ ਨਾ?
ਹਾਂਜੀ, ਹਾਂਜੀ।
ਠੀਕ ਹੈ ਜੀ, 180 ਰੁਪਏ ਜੀ।
ਹਾਂਜੀ।
ਠੀਕ ਹੈ ਜੀ। ਤੇ ਆਹ ਆਪਣੇ ਅੱਗੇ ਜੀ
ਬਾਕੀ ਆ ਬੈਟਰੀ ਆ ਗਈ ਜੀ, ਟਰੈਕਟਰ ਵਾਲੇ ਆ ਗਏ।
ਹਾਂਜੀ।
ਇਨਵਰਟਰ ਆ ਗਿਆ ਜੀ, ਆਹ ਦੂਸਰੇ ਆ ਗਏ ਬੈਟਰੀ।
ਹਾਂਜੀ। ਠੀਕ ਹੈ ਜੀ।
ਜਿਹੜੇ ਇਨਵਰਟਰ ਵਾਲੇ ਹੋ ਗਏ।
ਅੱਛਾ, ਟਰੈਕਟਰ ਵੀ ਰੱਖਦੇ ਹੋ?
ਬਿਲਕੁਲ ਜੀ, 1.5 ਸਾਲ ਦੀ ਗਾਰੰਟੀ ਫੁੱਲ।
ਠੀਕ ਹੈ। ਲਓ ਮੇਰੇ ਵੀਰੋ, ਸਹੀ ਗੱਲ ਹੈ।
ਕੁਛ ਵੀ ਹੋ ਗਿਆ ਜੀ। ਤੁਹਾਡਾ ਬੈਟਰਾ ਖਰਾਬ ਆ, ਇੱਥੇ ਰੱਖ ਜਿਓ ਜੇ ਨਵਾਂ ਲੈ ਜਾਓ।
ਠੀਕ ਹੈ ਜੀ।
ਕੁਛ ਵੀ ਆ ਗਿਆ, 1.5 ਸਾਲ ਦੀ ਗਾਰੰਟੀ ਹੈ।
1.5 ਸਾਲ ਦੀ ਗਾਰੰਟੀ ਹੈ।
ਹਾਂ ਜੀ, ਕੁਛ ਵੀ ਹੋ ਗਿਆ, ਇੱਥੇ ਧਰ ਜਿਓ।
ਹਾਂਜੀ।
ਤੇ ਨਵਾਂ ਲੈ ਜਿਓ।
ਠੀਕ ਹੈ ਜੀ। ਲਓ ਮੇਰੇ ਵੀਰੋ, ਤੁਹਾਨੂੰ ਹੁਣ ਬਾਹਰ ਜਾਣ ਦੀ ਕੋਈ ਲੋੜ ਨਹੀਂ। ਇਨਵੇਟਰ ਲੈਣਾ, ਮੰਨ ਕੇ ਚੱਲ ਇਲੈਕਟਰ, ਕੋਈ ਵੀ ਸਮਾਨ ਤੁਸੀਂ ਖਰੀਦਣਾ ਹੈਗਾ ਤੇ ਨੀਲੂ ਚੁੱਘ ਕੋਲ ਆਣ ਕੇ ਖਰੀਦ ਸਕਦੇ ਹੋ। ਨਾਲ ਨਾਲ ਟਰੈਕਟਰ ਦੇ ਬੈਟਰੀ ਵੀ ਬਾਈ ਲਿਆਉਂਦਾ ਹੈਗਾ। ਹੁਣ ਬਾਹਰ ਦਾ ਆਪਣਾ ਟਰੈਕਟਰ ਲਿਜਾਣ ਦੀ ਕੋਈ ਲੋੜ ਨਹੀਂ ਤੁਹਾਨੂੰ। 1.5 ਸਾਲ ਦੀ ਵੀਰ ਨੇ ਗਾਰੰਟੀ ਆਖਿਆ ਹੈ, ਗਾਰੰਟੀ ਮਿਲੂਗੀ ਤੇ ਇੱਥੋਂ ਆਪਾਂ ਬੈਟਰੀ ਵੀ ਤਬਲੀਗ
ਆਹ ਲੈ ਕੇ ਗਏ ਜੀ, ਆਹ ਟਰੈਕਟਰ ਵਾਲੀ ਬੈਟਰੀ।
ਠੀਕ ਹੈ ਜੀ।
ਆਹ ਵੀਰ ਲੈ ਕੇ ਗਏ ਕੱਲ ਪਰਸੋਂ ਹੀ।
ਠੀਕ ਹੈ ਜੀ, ਲੈ ਗਿਆ ਕਿ ਵੀਰ?
ਬੈਟਰੀ।
ਠੀਕ ਹੈ ਜੀ, ਕਿੰਨੇ ਦਿਨ ਹੋ ਗਏ?
ਵਧੀਆ ਚੱਲਦੀ ਜੀ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਲਗਿਆਂ ਨੂੰ?
ਹੋ ਗਏ ਮਹੀਨੇ ਕੁ ਹੋਣਾ।
ਠੀਕ ਹੈ, ਪੂਰੀ ਵਧੀਆ ਚੱਕਦਾ ਸੈਲਫ?
ਵਧੀਆ ਚੱਕਦਾ।
ਰੌਂਡ ਰੂੰਡ ਲੈਂਦਾ ਹੈ?
ਨਾ, ਨਾ।
ਠੀਕ ਹੈ, ਲਓ ਵੀਰ ਜੀ, ਗਵਾਹ ਵੀ ਕੋਲ ਹੈ। ਵੀਰ ਕਹਿੰਦਾ ਮੈਂ ਬੈਟਰੀ ਇੱਥੇ ਲਗਾਏ ਹੋਏ ਆ। ਤੇ ਅੱਗੇ ਨੀਲਮ ਸਾਨੂੰ ਹੋਰ ਦੱਸੋ, ਜੇ ਮੋਬਾਈਲਾਂ ਬਾਰੇ ਵੀ ਸੁਣਿਆ ਤੁਸੀਂ ਮੋਬਾਈਲ ਵੀ ਰੱਖ ਰਹੇ ਹੋ ਹਨਾ?
ਮੋਬਾਈਲ ਕੋਈ ਵੀ ਮਾਰਕੀਟ ਰੇਟ ਤੁਸੀਂ ਕੱਢ ਲਿਓ, ਆਨਲਾਈਨ ਕੱਢ ਕੇ ਦੇਖ ਲਓ ਜੀ।
ਹਾਂਜੀ।
ਉਹ ਤੋਂ ਹਰੇਕ 1000 ਰੁਪਏ ਸਸਤਾ ਹੈ। ਜੇ 13,000 ਆਨਲਾਈਨ ਆ, 12,000 ਦਾ ਦੇਵਾਂਗੇ।
ਠੀਕ ਹੈ ਜੀ।
ਕੋਈ ਵੀ ਮੋਬਾਈਲ ਲੈ ਲਓ, 1000 ਰੁਪਏ ਮੰਦਾ ਹੈ।
ਠੀਕ ਹੈ ਜੀ। ਜੇ ਮੰਨ ਕੇ ਚੱਲ ਸੈਕਿੰਡ ਹੈਂਡ ਜਾਂ ਨਵਾਂ ਪੁਰਾਣੇ ਵੀ ਹੋ ਜਾਂਦਾ ਜੀ?
ਸੈਕਿੰਡ, ਹਾਂਜੀ ਹਾਂਜੀ, ਸਾਰਾ ਸੈਕਿੰਡ ਹੈਂਡ ਲੈ ਵੀ ਲੈਂਦੇ ਆ, ਪਰ ਕੀ ਹੈ ਜੀ, ਬਿੱਲ ਡੱਬਾ ਕੋਲੇ ਹੋਵੇ।
ਹਾਂਜੀ, ਹਾਂਜੀ।
ਫਿਰ ਅਸੀਂ ਲੈ ਵੀ ਲੈਂਦੇ ਆ।
ਠੀਕ ਹੈ ਜੀ।
ਹਾਂ ਜੀ, ਆਈਫੋਨ ਲੈਣਾ, ਕੋਈ ਵੀ ਲੈਣਾ, ਸਭ ਮਿਲਣਗੇ।
ਠੀਕ ਹੈ ਜੀ। ਮੰਨ ਕੇ ਚੱਲ ਤੁਹਾਡੇ ਕੋਲ ਫਰਨੀਚਰ ਦਾ ਵੀ, ਮੋਬਾਈਲ ਵੀ, ਟਰੈਕਟਰ ਦੀਆਂ ਬੈਟਰੀ, ਮੈਂ ਕਿਹਾ ਅਗਲੇ ਮੈਂ ਤਾਂ ਸੋਚਦਾ ਵੀ ਮਿਲਦਾ ਕੀ ਨਹੀਂ, ਹਨਾ?
ਹਾਂ,
ਵੀ ਇਹ ਵੀਰੇ ਵੇਖੋ, ਇੱਥੇ ਮਿਲਦਾ ਕੀ ਨਹੀਂ। ਵੀ ਤੁਸੀਂ ਕੁਝ ਵੀ ਲੈਣਾ ਹੈਗਾ ਤੇ ਤੁਸੀਂ ਆਪਣੇ ਨੀਲੂ ਦੇ ਸ਼ੋਰੂਮ ਤੇ ਆਣ ਕੇ ਲੈ ਸਕਦੇ ਹੋ। ਤੇ ਵੱਧ ਤੋਂ ਵੱਧ ਆਓ। ਤੇ ਨੂੰ ਨੀਲਮ, ਹੁਣ ਆਪਣੇ ਸਾਰੇ ਪ੍ਰੋਡਕਟਾਂ ਬਾਰੇ ਤਾਂ ਜਾਣਕਾਰੀ ਹੋ ਗਈ ਹਨਾ, ਗੱਲ ਵੀ ਕਰ ਚੁੱਕੇ ਹਾਂ। ਹੁਣ ਆਪਾਂ ਕੁਝ ਮਿੰਟ ਬਹਿ ਕੇ ਗੱਲ ਕਰ ਰਹੇ ਹਾਂ ਵੀ ਤੁਸੀਂ ਕਿਹੜੇ ਕਿਹੜੀਆਂ ਸ਼ਰਤਾਂ ਤੇ ਸਮਾਨ ਮੰਨ ਕੇ ਚੱਲ ਵੀ ਮੁਹੱਈਆ ਕਰਾਉਂਦੇ ਹੋ।
ਹਾਂਜੀ, ਹਾਂਜੀ।
ਵੀ ਜਿਵੇਂ ਮੰਨ ਕੇ ਚੱਲ ਇੱਕ ਤਾਂ ਕਾਊਂਟਰ ਪੇਮੈਂਟ ਵੀ ਹੋ ਗਈ ਹਨਾ, ਕੈਸ਼ ਤੇ ਵੀ ਹੋ ਗਿਆ।
ਹਾਂਜੀ, ਹਾਂਜੀ।
ਵੀ ਤੁਸੀਂ ਜਿਵੇਂ ਆਸਾਨ ਬੰਦੇ ਨੇ
ਹਾਂਜੀ, ਹਾਂਜੀ, EMI ਵੀ ਬਣ ਜਾਂਦੀ ਹੈ ਸਾਡੇ ਕੋਲੇ ਜੀ।
ਹਾਂਜੀ।
ਸਾਡੇ ਕੋਲੇ ਬਜਾਜ ਕੰਪਨੀ ਦਾ ਜੀ, ਸੈਮਸੰਗ ਦਾ ਹੈ।
ਹਾਂਜੀ।
ਜਿਵੇਂ ਮਰਜ਼ੀ ਲੈਣਾ ਚਾਹਵੇ, ਆਪਣੇ ਕੋਲੇ ਸਾਰਾ ਕੁਝ ਹੀ ਅਵੇਲੇਬਲ ਹੈ। ਜਿਵੇਂ ਮਰਜ਼ੀ ਲੈ ਲਓ।
ਠੀਕ ਹੈ ਜੀ।
ਜੇ ਕਈ ਵਾਰੀ ਅਗਲੇ ਦਾ ਸਿਬਲ ਡਾਊਨ ਹੁੰਦਾ, ਬੰਦਾ ਸਹੀ ਹੈ ਜੀ, ਪਿੰਡ ਦਾ ਕੋਈ, ਉਹ ਕਰਾ ਦੇਵੇ, ਤਾਂ ਫਿਰ ਆਪਾਂ ਐਵੇਂ ਵੀ ਦੇ ਦੇ।
ਹਾਂਜੀ, ਹਾਂਜੀ। ਸਹੀ ਗੱਲ ਹੈ। ਹਾਂ, ਕਿਤੇ ਮਾਰਕੀਟ ਹੁੰਦੀ ਪਿੰਡ 'ਚ। ਠੀਕ ਹੈ ਬਣੀ। ਹਾਂਜੀ।
ਹਾਂਜੀ, ਹਾਂਜੀ।
ਵੀਰੋ ਵੇਖੋ, ਬਾਈ ਕਹਿੰਦਾ ਵੀ ਇਨਸਾਨ ਚੰਗਾ ਹੋਣਾ ਚਾਹੀਦਾ ਹੈਗਾ, ਉਹਦੇ ਨਾਲ ਜੋ ਵੀ ਬਾਈ ਨੇ ਦੱਸਿਆ ਹੈ ਵੀ ਕਿਸ਼ਤਾਂ ਰਾਹੀਂ ਲਾ ਲਓ ਜਾਂ ਅਕਾਊਂਟ, ਉਹ ਸਭ ਆਪ ਤੁਹਾਨੂੰ ਸਹੂਲਤਾਂ ਮੁਹੱਈਆ ਨੇ। ਤੇ ਜੋ ਮੋਬਾਈਲਾਂ ਬਾਰੇ ਵੀਰ ਤੁਸੀਂ ਦੱਸਿਆ ਸੀਗਾ।
ਹਾਂਜੀ, ਹਾਂਜੀ, ਮੋਬਾਈਲ ਤਾਂ ਆਈਫੋਨ ਸਾਰੇ EMI ਬਣ ਜਾਣੀ ਹੈ ਜੀ।
ਹਾਂਜੀ, ਲੈ ਨੀਲਮ, ਤੁਹਾਡੇ ਤੱਕ ਕੋਈ ਵੀ ਗਾਹਕ ਜਾਂ ਕਸਟਮਰ ਆਉਂਦਾ ਹੈਗਾ ਹਨਾ, ਉਹਨਾਂ ਬਾਰੇ ਤੁਸੀਂ ਆਪਣੀ ਜਿਹੜਾ ਕੰਟੈਕਟ ਨੰਬਰ।
ਕੁਛ ਮਰਜ਼ੀ ਬਣਵਾਓ। ਹਾਂ, ਹਾਂ। ਦੇਖੋ ਜੀ ਵੀਰ ਜੀ, ਮੇਰਾ ਮੋਬਾਈਲ ਨੰਬਰ ਜੇ ਤੁਸੀਂ ਚਾਹਵੇ ਨੋਟ ਕਰ ਲਓ, 97283 80555। ਅਨਿਲ ਕੁਮਾਰ ਜੀ, ਨੀਲੂ ਵੀ ਕਹਿ ਸਕਦੇ ਹੋ, ਨੀਲੂ ਚੁੱਘ ਹੀਰਕੇ, 97283 80555।
ਠੀਕ ਹੈ ਜੀ।
ਹਾਂਜੀ, ਇਹ ਮੇਰਾ ਮੋਬਾਈਲ ਨੰਬਰ ਹੈ ਜੀ।
ਠੀਕ ਹੈ ਜੀ।